ਇਹਨਾਂ ਨੂੰ ਕਹਿੰਦੇ
ਚਾਹੀਦਾ ਇੱਥੇ ਕੱਲ ਨੂੰ।
ਤੁਹਾਡਾ ਸਹਿਯੋਗ ਚਾਹੀਦਾ।
ਤੁਸੀਂ ਲਾਓ ਆਪਣੀ ਰੇਹੜੀਆਂ ਮਜੇ ਨਾਲ, ਤੁਸੀਂ ਡਰਨ ਵਾ ਕਿਸੇ ਕੋ।
ਕ੍ਰਿਮੀਨਲ ਬਾਹਰ ਤੁਰੇ ਦਿਖਾ ਦਾਂਗੇ ਜਿਹੜੇ ਅੰਦਰੋਂ ਮੁੜ ਕੇ ਆਏ ਆ ਇੱਕ ਦਿਹਾੜੀ ਦੇ ਵਿੱਚ। ਸਾਡਾ ਆਪਣਾ ਕੋਈ ਨਹੀਂ ਆ, ਪਰ ਸਾਡੇ ਬੰਦਿਆਂ ਨੇ ਨਹੀਂ ਕਰਦੇ। ਦੇਖੋ, ਪੰਜਾਬੀ ਨੇ ਰੇਹੜੀ ਲਾਈ ਆ, ਪੰਜਾਬੀਆਂ ਨੇ ਲਾਈ ਆ ਰੇਹੜੀ। ਜਿਹੜੇ ਕਹਿੰਦੇ ਪੰਜਾਬੀ, ਸਾਡੇ ਚਾਰ ਸਾਲ ਦੇ ਬੱਚਿਆਂ ਨਾਲ ਤੁਸੀਂ ਜੋ ਕੀਤਾ ਬਹੁਤ
ਇਦਾਂ ਨਹੀਂ, ਇਹਦੀ ਗੱਲ ਕਰ, ਠੀਕ ਆ? ਤੁਸੀਂ ਬਾਅਦ ਚ ਨਹੀਂ, ਪਹਿਲੇ ਤੁਸੀਂ ਗੱਲ ਕਰੋ ਜੀ।
ਗੱਲ ਸੱਚ ਕਰਨੀ ਆ। ਉਹਨੇ ਕਿਹਾ ਵੀ ਮੈਂ ਹਜ ਮੈਂ ਨਹੀਂ ਆਣਾ।
ਆਪਣੇ ਦੇਸ਼ ਪਹੁੰਚੋ, ਰੇਹੜੀਆਂ ਨਿਕਲਣੀਆਂ ਬੰਦ ਕਰਨੀਆਂ।
ਪੰਜ ਸਾਲ ਦੇ ਜਵਾਕ ਨਾਲ ਕੀ ਕੁਛ ਕੀਤਾ?
ਪਹਿਲਾਂ ਪਹਿਲਾਂ ਕਾਲ ਕਰ ਲਓ।
ਨਾਲ ਹੋਇਆ ਗਲਤ ਕੰਮ ਹੋਇਆ ਆ,
ਜਿਹੜੇ ਥਾਣੇ ਗੱਲ ਆ, ਉਹ ਗੱਲ ਥਾਣੇ ਨਾਲ ਗੱਲ ਕਰੂੰਗਾ, ਮੇਰੇ ਥਾਣੇ ਵਿੱਚ ਮੈਨੂੰ ਪਤਾ ਨਾਲ ਕੰਮ
ਉਹ ਆ ਦਾ ਚੜ੍ਹਦੀ ਕਲਾ, ਚੜ੍ਹਦੀ ਕਲਾ, ਠੀਕ ਹੈ। ਵਾਹਿਗੁਰੂ ਜੀ ਕੀ ਫਤਿਹ। ਨਹੀਂ ਨਹੀਂ, ਬਿਨਾਂ ਸਬੂਤ ਤੋਂ ਆਪਾਂ
ਅ, ਖਾਲਸਾ ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਇੱਕ ਬਹੁਤ ਹੀ ਵੱਡਾ ਘਿਨਾਉਣਾ ਅ, ਕੰਮ ਕੀਤਾ ਹੈਗਾ ਪ੍ਰਵਾਸੀ ਨੇ। ਅ, ਉਸ ਦੇ ਮੱਦੇਨਜ਼ਰ ਤੁਸੀਂ ਅੱਜ ਫਿਲੌਰ ਵਿੱਚ ਵੀ ਤੁਸੀਂ ਆਪਣੀਆਂ ਅ, ਫੌਜਾਂ ਨਾਲ ਲੈ ਕੇ ਤੁਸੀਂ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਰੇਹੜੀਆਂ ਲਾ ਕੇ ਬੈਠੇ ਕੰਮ ਕਰਦੇ, ਤੁਸੀਂ ਇਹਨਾਂ ਨੂੰ ਅਵੇਅਰ ਕਰਨ ਆਏ ਹੈਗੇ ਆ, ਜੋ ਕੁਝ ਵੀ ਇਹਨਾਂ ਨੂੰ ਸੁਚੇਤ ਕਰਨ ਆਏ ਆ। ਕੀ ਸਾਰਾ ਮਾਮਲਾ ਸੀ? ਕੀ ਤੁਸੀਂ ਰੇਹੜੀ ਵਾਲਿਆਂ ਨਾਲ ਗੱਲਬਾਤ ਕੀਤੀ?
ਅਸੀਂ ਰੇਹੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇਹੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ।
ਜੀ।
ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ ਚਾਰ ਸਾਲ ਦੇ ਬੱਚੇ ਦੇ ਨਾਲ, ਉਹਦੇ ਗੁਪਤ ਅੰਗਾਂ ਦੇ ਵਿੱਚ ਰਾੜ ਦਿੱਤੀ ਗਈ।
ਜੀ।
ਠੀਕ ਆ ਜੀ। ਇਹ ਹੈਗੇ ਤਾਂ ਉਹੀ ਪ੍ਰਵਾਸੀ ਆ ਨਾ, ਉਹਨਾਂ ਦੇ ਉਹਦੀ ਹੀ ਕੌਮ ਦੇ ਵਿੱਚੋਂ ਹੀ ਆ।
ਜੀ।
ਠੀਕ ਹੈ ਜੀ। ਉਹਨੇ ਰਾੜ ਦਿੱਤੀ, ਕੋਈ ਤਰਸ ਤੇ ਨਹੀਂ ਕੀਤਾ। ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ।
ਜੀ।
ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਵੀ ਮੈਨੂੰ ਕੋਈ ਛੁਡਾਵੇ।
ਜੀ।
ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ।
ਜੀ।
ਠੀਕ ਹੈ ਜੀ। ਉਹਨੇ ਮਾਸਾ ਉਹਦੇ ਤੇ ਤਰਸ ਨਹੀਂ ਕੀਤਾ। ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋ ਗਏ ਜਾਂ ਲੰਬੜਦਾਰ ਪ੍ਰਧਾਨ ਹੋ ਗਏ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ।
ਜੀ ਜੀ। ਜੀ।
ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ।
ਜੀ। ਜੀ।
ਇਹ ਭਈਆਂ ਨੂੰ ਜਾਣ ਨਹੀਂ ਦਿੰਦੇ।
ਠੀਕ ਆ।
ਠੀਕ ਹੈ ਜੀ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ ਸ- ਜਲਦੀ ਤੋਂ ਜਲਦੀ, ਠੀਕ ਹੈ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਹੂੰ ਤੇ ਜਿੱਦਾਂ ਹੁਣ ਮੌਕੇ ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ, ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ? ਤੇ ਫਿਰ ਅਗਲੀ ਅਗਲੀ ਤੁਹਾਡੀ ਕੀ ਕਾਰਵਾਈ ਹੈਗੀ ਹੈ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫ਼ਤੇ ਦੋ ਹਫ਼ਤੇ ਦਾ ਟਾਈਮ ਦਿੱਤਾ ਜਾਊਗਾ।
ਜੀ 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 ਜੀ
ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਤੇ ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ? ਉਹਦਾ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ।
ਜੀ
ਤੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਾਨਵੇਂ ਐਮਐਲਏ ਇਹਨਾਂ ਦੇ ਜਿਹੜੇ। ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ ਜਲਦੀ ਤੋਂ ਜਲਦੀ।
ਜੀ।
ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਜਿਹੜਾ ਜੀ ਫਿਲੌਰ ਵਿੱਚ ਜਿਹੜਾ ਕਿ ਨਿਹੰਗ ਸਿੰਘਾਂ ਦਾ ਜਿਹੜਾ ਅ, ਟੋਲਾ ਹੈਗਾ, ਉਹ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ, ਦੁਕਾਨਾਂ ਬੰਦ ਕਰਨ ਦੀ ਗੱਲ ਕਰ ਰਹੇ ਹੈਗੇ ਆ। ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਖਾਸ ਕਰਕੇ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹੈਗੇ ਆ ਵੀ ਤੁਸੀਂ ਦੁਕਾਨਾਂ ਬੰਦ ਕਰ ਦਿਓ। ਤੁਸੀਂ ਮੌਕੇ ਤੇ ਸਰ ਆਏ ਹੋ, ਕੀ ਸਾਰਾ ਮਾਮਲਾ ਹੈਗਾ, ਕਿਉਂ ਪਰੇਸ਼ਾਨੀ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ।
ਜੀ ਜੀ
ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌ ਵਾਰੀ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ?
ਜੀ
ਇਹਨਾਂ ਨੂੰ ਸਮਝਾਤਾ ਗਿਆ ਵਾ ਵੀ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹੜੇ ਏਰੀਆ ਲਵਾਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ।
ਜੀ ਜੀ
ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਹੈਗੇ ਨੇ ਸਾਡੇ, ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਹੈਗੀ ਉਹ ਸਾਂਝੀ ਕਰੋ, ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਕੰਮ ਕਰ।
ਜੀ ਜੀ ਜੀ। ਸਰ, ਇੱਕ ਹੋਰ ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਕ- ਕ- ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਅ, ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਤੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ ਤਿੰਨ ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ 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 ਜੀ
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।
ਜੀ ਜੀ ਜੀ। ਓਕੇ।